ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਤੇ ਡੀਐਸਪੀ ਰਾਜਕੁਮਾਰ ਪੀਪੀਐਸ, ਡੀਐਸਪੀ ਸਾਹਿਬ ਸਬ ਡਿਵੀਜ਼ਨ Nawanshahr, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਅਸੀਂ ਚੋਰਾਂ ਦੇ ਖਿਲਾਫ ਅਤੇ ਨਸ਼ਾ ਸਮਗਲਰਾਂ ਦੇ ਖਿਲਾਫ ਨਾਈਟ ਡੋਮੀਨੇਸ਼ਨ ਤੇ ਪੂਰੀ ਇੱਕ ਮੁਹਿੰਮ ਵਿੱਢੀ ਹੋਈ ਹੈ। ਤੇ DSP Rajkumar sir, PPS, DSP sub division Nawanshahr, ਜਿਨ੍ਹਾਂ ਦੀਆਂ ਹਦਾਇਤਾਂ ਤੇ ਅਸੀਂ ਰਾਤ ਦਿਨ ਨਾਈਟ ਡੋਮੀਨੇਸ਼ਨ ਚਲਾਉਂਦੇ ਹਾਂ, ਜਿਨ੍ਹਾਂ ਦੇ ਵਿੱਚ ਚੋਰ ਅਤੇ ਨਸ਼ਾ ਸਮਗਲਰ ਖਾਸ ਫੋਕਸ ਹੁੰਦਾ ਸਾਡਾ ਇਹਨਾਂ ਤੇ। ਰਾਤੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਪੰਡੋਰਾ ਮਹੱਲੇ ਦੇ ਦੋ ਜਿਹੜੇ ਲੜਕੇ ਹੈਗੇ ਆ, ਹੈਪੀ ਤੇ ਆਜ਼ਾਦ, ਇਹ ਚੋਰੀ ਦਾ ਮੋਟਰਸਾਈਕਲ ਲੈ ਕੇ ਕਿਸੇ ਨੂੰ ਵੇਚਣ ਦੀ ਤਾਕ ਵਿੱਚ ਹੈਗੇ ਆ, ਆਊਟਸਾਈਡ ਤੋਂ ਆ ਰਹੇ ਆ। ਤੋਂ ਸਾਡੇ ਏਐਸਆਈ ਸੁਰਿੰਦਰ ਕੁਮਾਰ ਦੀ ਅਗਵਾਈ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਅਸੀਂ ਲਗਾਈ ਸੀਗੀ ਉੱਥੇ, ਤੇ ਜਿਨ੍ਹਾਂ ਨੇ ਇਹਨਾਂ ਦੋ ਲੜਕਿਆਂ ਨੂੰ ਫੜ ਲਿਆ, ਜਿਨ੍ਹਾਂ ਤੋਂ ਇੱਕ ਮੋਟਰਸਾਈਕਲ ਸਪਲੈਂਡਰ ਸਿਲਵਰ ਕਲਰ ਦਾ, ਨੰਬਰ ਹੈਗਾ PB 65 AX 0787, recover ਕੀਤਾ। ਇਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਸਾਹਮਣੇ ਆਇਆ ਕਿ ਮੋਟਰਸਾਈਕਲ ਇਹਨਾਂ ਨੇ ਦੋ ਹੋਰ ਲੜਕੇ ਹੈਗੇ ਆ, ਇੱਕ ਅਸ਼ਕੇ ਤੇ ਇੱਕ ਜੁਵਨਾਈਲ ਹੈਗਾ, ਇਹ ਮੋਰਿੰਡੇ ਦੇ ਰਹਿਣ ਵਾਲੇ ਆ। ਇਹਨਾਂ ਤੋਂ ਇਹ ਚੋਰੀ ਕਰਵਾ ਕੇ ਲੈ ਕੇ ਆਏ ਆ। ਅੱਗੇ ਵੀ ਇੱਕ ਮੋਟਰਸਾਈਕਲ ਇਹਨਾਂ ਤੋਂ ਚੋਰੀ ਕਰਵਾ ਕੇ ਲੈ ਕੇ ਆਏ ਸੀਗੇ। ਇਹ ਦੋ ਲੜਕੇ ਖਰੜ ਸਾਈਡ ਤੋਂ, ਮੋਹਾਲੀ ਤੋਂ ਚੋਰੀ ਕਰਕੇ ਮੋਟਰਸਾਈਕਲ ਇਹਨਾਂ ਨੂੰ ਦੇ ਦਿੰਦੇ ਸੀਗੇ ਤੇ ਅੱਗੇ ਇੱਥੇ ਗਾਂਹ ਵੇਚਦੇ ਸੀਗੇ। ਤੇ ਇਹਨਾਂ ਦੀ ਪੁੱਛਗਿੱਛ ਦੇ ਆਧਾਰ ਤੇ ਅਸੀਂ ਅੱਜ ਜਿਹੜੇ ਦੋ ਲੜਕੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਐਪਰੀਹੈਂਡ ਕੀਤਾ। ਇੱਕ ਹੈਗਾ ਅਕਸ਼ੇ ਸਨ of Desraj ਤੇ ਸੰਤ ਨਗਰ ਚੁੰਨੀ ਰੋਡ ਮੋਰਿੰਡੇ ਦਾ, ਇੱਕ ਇਹਦੇ ਨਾਲ ਇੱਕ ਲੜਕਾ ਹੈਗਾ ਜੁਵਨਾਈਲ ਹੈ। ਇਹ ਇਹਨਾਂ ਲੜਕਿਆਂ ਦੇ ਥਰੂ ਮੋਟਰਸਾਈਕਲ ਚੋਰੀ ਕਰਕੇ ਇਸ Nawanshahr ਦੇ ਏਰੀਆ ਦੇ ਵਿੱਚ ਵੇਚਦੇ ਸੀਗੇ। ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ। ਅਦਾਲਤ ਵੱਲੋਂ ਇਹਨਾਂ ਤਿੰਨ ਲੜਕਿਆਂ ਦਾ, ਜੁਵਨਾਈਲ ਨੂੰ ਜਿਹੜਾ ਬਾਲ ਸੁਧਾਰ ਘਰ ਭੇਜਤਾ ਤੇ ਤਿੰਨ ਲੜਕੇ ਹੈਪੀ ਸਨ of ਜਰਨੈਲ ਵਾਸੀ ਪੰਡੋਰਾ ਮਹੱਲਾ ਤੇ ਆਜ਼ਾਦ ਸਨ of Somnath ਵਾਸੀ ਪੰਡੋਰਾ ਮਹੱਲਾ Nawanshahr ਤੇ ਇੱਕ ਅਕਸ਼ੇ ਸਨ of Desraj ਮੋਰਿੰਡੇ ਦਾ, ਇਹਨਾਂ ਤਿੰਨਾਂ ਦਾ ਅਸੀਂ ਪੁਲਿਸ ਰਿਮਾਂਡ ਲਿਆ। ਪੁਲਿਸ ਰਿਮਾਂਡ ਤੋਂ ਅਸੀਂ ਪੁੱਛਗਿੱਛ ਹੋਰ ਕਰਾਂਗੇ। ਸਾਨੂੰ ਆਸ ਹੈ ਕਿ ਹੋਰ ਵੀ ਮੋਟਰਸਾਈਕਲ ਜੋ ਇਹਨਾਂ ਨੇ ਚੋਰੀ ਕੀਤੇ, ਉਹ ਵੀ ਮਿਲ ਜਾਣਗੇ ਤੇ ਇਹਦੇ ਨਾਲ ਜਿਹੜੇ ਮੋਟਰਸਾਈਕਲ ਚੋਰਾਂ ਦੀ ਹੈਗੀ ਆ, ਕਾਫੀ ਠੱਲ੍ਹ ਪਊਗੀ। Nawanshahr ਦੇ ਵਿੱਚ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਅਸੀਂ ਚੋਰਾਂ ਦੇ ਖਿਲਾਫ ਕਾਫੀ ਜਿਹੜਾ ਹੈਗਾ ਸ਼ਿਕੰਜਾ ਕੱਸਿਆ ਹੋਇਆ ਤੇ ਜੋ ਵੀ ਹੋਰ ਵੀ ਨਾਂ ਇਹਦੇ ਨਾਲ ਸਾਹਮਣੇ ਆਊਗੇ, ਇਹਨਾਂ ਨੂੰ ਵੇਚਦੇ ਆ ਜਾਂ ਕੋਈ ਹੋਰ ਚੋਰ ਆ, ਉਹ ਵੀ ਅਸੀਂ ਅਰੈਸਟ ਕਰਾਂਗੇ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।